ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ ਜੇ, ਬਹੁਤ ਜ਼ਿਆਦਾ ਸੋਹਣੇ ਸੂਟਾਂ ਦੀ ਵੀਡੀਓ ਜੇ ਤੇ ਜਿਹਦੇ ਵਿੱਚ ਤੁਹਾਨੂੰ ਮਿਲਣਗੇ ਜੇ party wear suit hand work ਦੇ। ਵੀਡੀਓ ਨੂੰ ਮਿਸ ਨਾ ਕਰਿਓ, ਐਂਡ ਤੱਕ ਜਰੂਰ ਵੇਖਿਓ। ਲਾਸਟ ਦੇ ਵਿੱਚ ਸੂਟ ਦਊਂਗਾ ਤੁਹਾਨੂੰ ਮੈਂ ਹੈਂਡ ਵਰਕ ਦੇ ਸਾਰੇ ਹੀ ਤੇ ਪਾਰਟੀ ਵੀਅਰ ਜੇ ਸਾਰੇ ਸੂਟ, ਵਿਆਹਾਂ ਸ਼ਾਦੀਆਂ 'ਚ ਪਾਉਣ ਵਾਲੇ, ਜਿਹੜਾ ਕਿ ਗਰਮੀਆਂ ਦੇ ਵਿੱਚ ਤੁਸੀਂ ਵੈਡਿੰਗ ਸੀਜ਼ਨ ਜਿਹੜਾ ਜੇ ਆਪਣਾ ਵਧੀਆ ਕੱਢ ਸਕਦੇ ਜੇ ਇਹਨਾਂ ਸੂਟਾਂ ਦੇ ਨਾਲ। ਹੈਂਡ ਵਰਕ ਦੇ ਵਿੱਚ ਜੇ, ਪਿਓਰ ਮਸਲੀਨ ਕਾਟਨ ਦੇ ਜੇ, ਪ੍ਰਿੰਟ ਇੰਨੇ ਸੋਹਣੇ ਤੇ ਹੈਂਡ ਵਰਕ ਇੰਨੇ ਸ਼ਾਨਦਾਰ ਨੇ ਨਾ, ਮਤਲਬ ਬੋਲ ਕੇ ਦੱਸਣ ਵਾਲੀ ਲੋੜ ਹੀ ਨਹੀਂ ਗੀ, ਸੂਟ ਬੋਲਣਗੇ। ਤੇ ਬਾਕੀ ਆਜੋ ਕਰਦਾ ਵੀਡੀਓ ਸ਼ੁਰੂ ਤੇ ਦਿਖਾਉਣਾ ਤੁਹਾਨੂੰ ਸੋਹਣੇ ਸੋਹਣੇ ਸੂਟ। ਤੇ ਇਹ ਪਹਿਲਾ ਸੂਟ ਚੈੱਕ ਕਰਿਓ। ਇਹ ਤੋਂ ਪਹਿਲਾਂ ਮੈਂ ਤੁਹਾਨੂੰ ਹਾਈਲਾਈਟ ਚੈੱਕ ਕਰਾ ਦੇਣਾ, ਫਿਰ ਬਾਅਦ ਵਿੱਚ ਕਈ ਵਾਰੀ ਹੁੰਦਾ ਕਿ ਪਤਾ ਨਹੀਂ ਕਿਹੜੇ ਸੂਟ ਆਉਣੇ ਥੱਲੇ। ਆਹ ਲਓ ਜੀ, ਮੈਂ ਇੱਕ ਵਾਰੀ ਤੁਹਾਨੂੰ ਦਿਖਾ ਹੀ ਦਿੰਦਾ। ਕਾਟਨ, ਕਾਟਨ, ਪ੍ਰਿੰਟ ਕਾਟਨ, ਸਾਰੇ ਪ੍ਰਿੰਟ ਕਾਟਨ। ਇਸ ਤੋਂ ਬਾਅਦ ਆ ਗਏ ਮਸਲੀਨ ਪ੍ਰਿੰਟ ਤੇ ਇਸ ਤੋਂ ਬਾਅਦ ਵਿੱਚ ਆ ਗਏ ਹੈਂਡ ਵਰਕ ਵਾਲੇ ਸੂਟ। ਚੈੱਕ ਕਰਿਓ, ਇੰਨੇ ਸੋਹਣੇ ਸੋਹਣੇ ਸੂਟ ਦਊਂਗਾ ਤੁਹਾਨੂੰ ਮੈਂ ਕਿ ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਕਿ ਇੰਨੇ ਸੋਹਣੇ ਸੂਟ ਤੇ ਇੰਨੇ ਸਸਤੇ ਰੇਟਾਂ 'ਚ। ਬਹੁਤ ਸਾਰੇ ਕਸਟਮਰ ਭੈਣ ਭਰਾ ਕਈ ਵਾਰੀ ਮੈਨੂੰ ਪੁੱਛ ਵੀ ਲੈਂਦੇ ਆ, ਕਹਿੰਦੇ, "ਯਾਰ, ਇੰਨੇ ਸਸਤੇ ਸੂਟ ਕਿੱਦਾਂ ਦੇ ਦਿੰਦੇ ਜੇ ਤੁਸੀਂ?" ਸੋ ਇਹ ਆ ਕਿ ਆਪਾਂ ਤੁਹਾਡੇ ਕਰਾਉਣੇ ਆ ਫਾਇਦੇ, ਸੂਟ ਦੇਣੇ ਆ ਸੋਹਣੇ ਸੋਹਣੇ। ਤੇ ਇਹ ਪਹਿਲਾ ਸੂਟ ਚੈੱਕ ਕਰਿਓ, ਬਹੁਤ ਸੋਹਣਾ ਫੈਬਰਿਕ ਜੇ ਜਿਹੜਾ ਆਉਣਾ ਜੇ ਮੋਡਾਲ ਕਾਟਨ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸਟੱਫ ਜੇ, ਜਿਹਦੇ ਵਿੱਚ ਮਿਰਰ ਵਰਕ ਹੋਇਆ ਜੇ ਘੇਰੇ ਦੇ ਉੱਤੇ। ਵੱਡੇ ਬਰ ਦਾ ਸੂਟ ਜੇ, 3.5 ਮੀਟਰ ਦੀ ਕੱਟ ਆਉਂਦੀ ਜੇ ਇਹਦੀ ਤੇ ਇਹਦੇ ਨਾਲ ਦੁਪੱਟਾ ਆਉਣਾ ਜੇ ਡਿਜ਼ਾਈਨਰ ਸਾਰਾ ਹੀ। ਭਾਜੀ, ਦੁਪੱਟਾ ਖੋਲ੍ਹ ਕੇ ਦਿਖਾਇਓ। ਦੁਪੱਟੇ ਦੀ ਗ੍ਰੇਸ ਤੇ ਗੈਟਅਪ ਚੈੱਕ ਕਰਿਓ ਜੀ ਇਹ ਜਰੀ। ਇੰਨਾ ਸੋਹਣਾ ਦੁਪੱਟਾ ਡਿਜ਼ਾਈਨਰ ਰੈਡੀ ਕੀਤਾ ਆਪਾਂ। ਇਹ ਮਾਰਕੀਟ ਸੂਟ ਅੱਜ ਵੀ ਇਹ ਤੁਹਾਨੂੰ ਕੋਈ 1200-1300 ਦੀ ਰੇਂਜ 'ਚ ਮਿਲੂਗਾ ਤੇ ਆਪਣੇ ਕੋਲ ਤੁਹਾਨੂੰ ਮਿਲਣਾ ਅੱਧੇ ਮੁੱਲ ਦੇ ਵਿੱਚ, ਸਿਰਫ ਤੇ ਸਿਰਫ 645 ਰੁਪਈਆਂ ਦਾ ਸੂਟ ਦਊਂਗਾ। ਇਹ ਥੋੜ੍ਹੇ ਦਿਨ ਪਹਿਲਾਂ ਮੈਂ ਸੂਟ ਪਾਏ ਸੀ, ਜਿਨ੍ਹਾਂ ਦੇ ਵਿੱਚ ਮੈਂ ਸ਼ਿਪਿੰਗ ਐਕਸਟਰਾ ਪਾਈ ਸੀ। ਉਹ ਕਸਟਮਰ ਵਿਚਾਰੇ ਬਹੁਤ ਕਨਫਿਊਜ਼ ਹੋਏ, ਬਹੁਤ ਕਨਫਿਊਜ਼ ਹੋਏ, ਕਹਿੰਦੇ, "ਭਾਜੀ, ਸਾਨੂੰ ਫ੍ਰੀ ਸ਼ਿਪਿੰਗ 'ਚ ਦਿਓ ਸੂਟ।" 645 ਰੁਪਈਆਂ 'ਚ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਲੈ ਲਓ ਜੀ ਤੁਸੀਂ, ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਵਿੱਚ। ਅੱਗੇ ਹੁਣ ਕਲਰ ਚੈੱਕ ਕਰੀ ਜਾਇਓ ਜੀ ਇਹਨਾਂ ਦੇ। ਤੇ ਆਹ ਕਰਿਓ ਸ਼ਾਨਦਾਰ ਜਿਹਾ ਸੂਟ ਚੈੱਕ, ਜਿਹਦੇ ਵਿੱਚ ਆਊਗਾ ਜੇ ਮਸਲੀਨ the tie and dye the dupatta, neck ਦੇ ਉੱਤੇ ਪੈਚ ਵਰਕ ਨਾਲ ਐਮਬ੍ਰੋਇਡਰੀ ਵਰਕ ਆਉਣੀ ਜੇ ਤੇ ਨਾਲ ਇਹਦੇ ਆਉਣੀ ਜੇ ਬਾਟਮ ਦੇ ਉੱਤੇ ਵਰਕ ਬੜਾ ਸੋਹਣਾ। ਪੀਸੀ ਕਾਟਨ ਦੀ ਬਾਟਮ ਜੇ ਤੇ ਪਿਓਰ ਕਾਟਨ ਦਾ ਸੂਟ ਜੇ, ਦੁਪੱਟਾ ਨਾਲ ਮਸਲੀਨ ਦਾ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇਹਦਾ ਰੇਟ ਜਿਹੜਾ ਆਉਣਾ ਜੇ ਸਿਰਫ ਤੇ ਸਿਰਫ 745 ਰੁਪਏ ਹੋਊਗਾ ਜੇ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਇਹ ਸੋਹਣਾ ਜਿਹਾ ਸੂਟ ਤੁਸੀਂ ਬੁੱਕ ਕਰ ਸਕਦੇ ਜੇ ਸਾਡੇ ਕੋਲ ਕਾਟਨ ਦੇ ਉੱਤੇ। ਆਹ ਵੀ ਕਲਰ ਚੈੱਕ ਕਰਿਓ, ਇਹ ਵੀ ਇੱਕੋ ਪੀਸ ਰਹਿ ਗਿਆ ਜੇ ਆਪਣੇ ਕੋਲ। ਇਹ ਵੀ ਬਹੁਤ ਜ਼ਿਆਦਾ ਡਿਮਾਂਡ ਕੀਤੀ ਸੀ ਤੁਸੀਂ ਇਸ ਸੂਟਾਂ ਦੀ ਵੀ, ਤੇ ਸੋ ਇਹ ਹੁਣ ਆਪਣੇ ਕੋਲ ਖਤਮ ਹੋ ਗਏ ਜੇ। ਇੱਕ ਪਹਿਲਾ ਸੀਗਾ, ਇੱਕ ਆਹ ਦੋ ਸੂਟ ਰਹਿ ਗਏ ਬਸ, ਜਿਹਦੇ ਵਿੱਚ ਬਾਟਮ ਆਉਣੀ ਜੇ ਕਾਟਨ ਦੀ, ਪਿਓਰ ਕਾਟਨ ਦੀ, ਤੇ ਸ਼ਰਟ ਫੈਬਰਿਕ ਜਿਹੜਾ ਜੇ ਇਹ ਵੀ ਆਉਣਾ ਪਿਓਰ ਕਾਟਨ ਦਾ, ਦੁਪੱਟਾ ਮਸਲੀਨ the, tie and dye ਦਾ ਤੇ ਨਾਲ ਪੈਚ ਵਰਕ ਐਮਬ੍ਰੋਇਡਰੀ ਨੈਕ ਦੇ ਉੱਤੇ। ਰੇਟ 745 ਰੁਪਏ, ਸ਼ਿਪਿੰਗ ਫ੍ਰੀ।
ਤੇ ਆਹ ਵੀ ਸੂਟ ਡਿਜ਼ਾਈਨਰ ਜਿਹੜੇ ਜੇ, ਇਹ ਵੀ ਚੈੱਕ ਕਰਿਓ ਜੀ। ਸਾਰੇ ਸੂਟ ਡਿਜ਼ਾਈਨਰ ਨੇ, ਜਿਹਦੇ ਵਿੱਚ ਆਲ ਓਵਰ ਪ੍ਰਿੰਟ ਮਿਲਣਾ ਤੁਹਾਨੂੰ 3.5 ਮੀਟਰ ਦੀ ਕੱਟ ਦੇ ਨਾਲ। ਪ੍ਰਿੰਟ ਬਹੁਤ ਸ਼ਾਨਦਾਰ ਜੇ, ਜਿਓਮੈਟਰਿਕ ਪ੍ਰਿੰਟ ਜੇ, ਬਹੁਤ ਪਿਆਰਾ ਜਿਹਾ, ਚੈੱਕ ਕਰਿਓ ਜੀ। ਤੇ ਇਹਦਾ ਦੁਪੱਟਾ ਚੈੱਕ ਕਰਾਉਣਾ ਤੁਹਾਨੂੰ ਮੈਂ, ਦੁਪੱਟੇ ਬਹੁਤ ਸੋਹਣੇ ਤੇ ਡਿਜ਼ਾਈਨਰ ਬਣਾਏ ਆ। ਇਹਦਾ ਰੇਟ ਆਉਣਾ ਜੇ 745 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਫੈਬਰਿਕ ਆਉਣਾ ਜੇ ਸਰਪਲਸ ਕਾਟਨ ਦਾ ਤੇ ਦੁਪੱਟਾ ਇਹਦੇ ਨਾਲ ਆਉਣਾ ਜੇ ਮਸਲੀਨ ਕਾਟਨ ਦਾ, ਬਹੁਤ ਟੌਪ ਦਾ। ਤੇ ਆਹ ਲਓ ਜੀ, ਫੈਬਰਿਕ ਚੈੱਕ ਕਰ ਲਿਓ ਜੀ, ਬਹੁਤ ਸੋਹਣਾ ਫੈਬਰਿਕ ਜੇ, ਗਰੰਟੀ ਵਾਲੇ ਸੂਟ ਨੇ, ਨਾ ਇਹਨਾਂ ਦੇ ਰੰਗ ਖਰਾਬ ਹੁੰਦੇ ਜੇ, ਨਾ ਇਹ ਸੂਟ ਖਰਾਬ ਹੁੰਦੇ ਜੇ। ਤੇ ਆਹ ਵੀ ਚੈੱਕ ਕਰ ਲਿਓ, ਇਹਦੇ ਵਿੱਚ ਆ ਗਿਆ ਜੇ ਸੈਕਿੰਡ ਪ੍ਰਿੰਟ, ਬੜਾ ਸ਼ਾਨਦਾਰ ਪ੍ਰਿੰਟ ਜੇ ਇਹ ਵੀ। ਇਹ ਵੀ ਸੇਮ ਜਿਓਮੈਟਰਿਕ ਪ੍ਰਿੰਟ ਜੇ ਤੇ ਇਹਦੇ ਨਾਲ ਵੀ ਦੁਪੱਟਾ ਪੈਚ ਵਾਲਾ ਮਿਲ ਜੂਗਾ ਤੁਹਾਨੂੰ ਮਸਲੀਨ ਦਾ, ਜਿਹਦੇ ਦੁਪੱਟੇ ਦੇ ਫੋਰ ਸਾਈਡ ਲੱਗੀਆਂ ਹੋਣਗੀਆਂ ਜੇ ਪੱਟੀਆਂ ਬਣੀਆਂ ਬੜੀਆਂ ਸ਼ਾਨਦਾਰ ਸੇਮ ਪ੍ਰਿੰਟ ਦੀਆਂ। ਤੇ ਆਹ ਸੋਹਣਾ ਜਿਹਾ ਦੁਪੱਟਾ ਜੇ ਇਹਦਾ ਪੂਰਾ। ਰੇਟ ਆਉਣਾ ਜੇ 745 ਰੁਪਏ ਸਿਰਫ, ਸ਼ਿਪਿੰਗ ਹੋਣ ਵਾਲੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਵੀ ਚੈੱਕ ਕਰਿਓ ਜੀ, ਆਹ ਵੀ ਸੂਟ ਦੁਬਾਰੇ ਆ ਗਿਆ ਜੇ ਆਪਣੇ ਕੋਲ ਰਿਪੀਟ ਦੇ ਵਿੱਚ। ਤੇ ਮੈਂ ਕਿਹਾ ਇੱਕ ਵਾਰੀ ਫੇਰ ਵੀਡੀਓ 'ਚ ਪਾ ਕੇ ਤੇ ਤੁਹਾਨੂੰ ਦੇ ਦਈਏ, ਜਿਹੜੇ ਕਸਟਮਰ ਰਹਿ ਗਏ ਸੀ ਪਹਿਲਾਂ ਉਹ ਬੁੱਕ ਕਰ ਲਿਓ। ਬੜਾ ਹੀ ਸ਼ਾਨਦਾਰ ਜਿਹਾ ਪ੍ਰਿੰਟ ਜੇ, ਨਾਲ ਮਸਲੀਨ ਦਾ ਦੁਪੱਟਾ ਜੇ, ਬਾਟਮ ਦੇ ਉੱਤੇ ਵਰਕ ਜੇ ਤੇ ਆਹ ਸ਼ਾਨਦਾਰ ਜਿਹੀ ਪ੍ਰਿੰਟ ਸ਼ਰਟ ਜੇ ਕਾਟਨ ਬੇਸ ਦੇ ਵਿੱਚ। ਇਹ ਵੀ ਤੁਸੀਂ ਸਾਡੇ ਕੋਲ ਆਨਲਾਈਨ ਆਫਲਾਈਨ ਬੁੱਕ ਕਰ ਸਕਦੇ ਜੇ। ਪ੍ਰਿੰਟ ਬਹੁਤ ਸ਼ਾਨਦਾਰ ਜੇ। ਇਹਦਾ ਤੁਸੀਂ ਕੋਟ ਸੈੱਟ ਵੀ ਬਣਾ ਸਕਦੇ ਜੇ, ਏ ਲਾਈਨ ਫਰਾਕ ਸੂਟ ਵੀ ਬਣਾ ਸਕਦੇ ਜੇ। ਬਾਟਮ ਦੇ ਉੱਤੇ ਵਰਕ ਆਉਂਦਾ ਜੇ ਬੜਾ ਸੋਹਣਾ ਤੇ ਨਾਲ ਦੁਪੱਟਾ ਬੜਾ ਸ਼ਾਨਦਾਰ ਆਉਂਦਾ ਜੇ ਇਹਦਾ। ਜੇ ਤੁਸੀਂ ਸਟਿਚਿੰਗ ਕਹੋਗੇ ਤਾਂ ਸਟਿਚਿੰਗ ਤੁਹਾਨੂੰ ਮੈਂ ਕਰਾ ਦੂੰਗਾ। ਇਹਦੀਆਂ ਫਰਾਕ ਜਾਂ ਸੂਟ ਜੋ ਵੀ ਕਹੋਗੇ, ਕੋਟ ਸੈੱਟ ਕਹੋਗੇ ਜਾਂ ਏ ਲਾਈਨ ਫਰਾਕ ਕਹੋਗੇ, ਮੈਂ ਤੁਹਾਨੂੰ ਸਾਰਾ ਕੁਝ ਰੈਡੀ ਕਰਵਾ ਕੇ ਦਊਂਗਾ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਪ੍ਰਿੰਟ ਕਰਿਓ ਸ਼ਾਨਦਾਰ ਜਿਹਾ ਚੈੱਕ। ਇਹਦੀ ਆਪਾਂ ਖਾਲੀ ਫੋਟੋਆਂ ਹੀ ਪੋਸਟ ਕੀਤੀਆਂ ਸੀ ਤੇ ਵੀਡੀਓ ਇਹਦੀ ਅੱਜ ਹੀ ਪਾਉਣ ਲੱਗਾ ਮੈਂ। ਬਹੁਤ ਸੋਹਣਾ ਸੂਟ ਜੇ ਇਹ ਵੀ, ਤੇ ਇਹਦੇ ਵਿੱਚ ਵੀ ਫੋਟੋਆਂ ਦੇ ਉੱਤੇ ਜ਼ਿਆਦਾਤਰ ਬੁਕਿੰਗ ਜਿਹੜੀ ਹੋ ਗਈ ਸੀ ਇਹਦੀ। ਇਹ ਆਉਣਾ ਜੇ ਸੈਮੀ ਸਟਿਚ, ਜਿਹਦੇ ਵਿੱਚ ਆਉਣਾ ਜੇ ਬਹੁਤ ਸ਼ਾਨਦਾਰ ਨੈਕ ਦੇ ਉੱਤੇ ਡਿਜ਼ਾਈਨ ਇਹਦਾ, ਲੇਸਿਸ ਦਾ ਵਰਕ। ਤੇ ਸਾਰੇ ਸੂਟ ਦੇ ਵਿੱਚ ਤੁਸੀਂ ਵੇਖ ਸਕਦੇ ਜੇ ਬਹੁਤ ਸ਼ਾਨਦਾਰ ਲੇਸਿਸ ਦਾ ਵਰਕ ਹੋਇਆ ਜੇ। ਇਹ ਨਾਲ ਇਹਦੀਆਂ ਬਾਹਾਂ ਦੇ ਉੱਤੇ ਵਰਕ ਜੇ ਤੇ ਬਾਟਮ ਇਹਦੀ ਪਲੇਨ ਜੇ ਮਸਲੀਨ ਦੀ, ਦੁਪੱਟਾ ਵੀ ਮਸਲੀਨ ਦਾ ਤੇ ਫੈਬਰਿਕ ਜਿਹੜਾ ਜੇ ਇਹ ਵੀ ਆਉਣਾ ਜੇ ਮਸਲੀਨ ਕਾਟਨ ਦਾ। ਦੁਪੱਟਾ ਇਹਦਾ ਡਿਜ਼ਾਈਨਰ ਜੇ, ਪੱਟੀਆਂ ਦੁਪੱਟੇ ਦੇ ਫੋਰ ਸਾਈਡ ਲੱਗੀਆਂ ਜੇ, ਬਹੁਤ ਸ਼ਾਨਦਾਰ ਜੀਆਂ। ਆਹ ਲਓ ਜੀ, ਇਹ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ 745 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਤੇ ਆਹ ਲਓ ਜੀ, ਤੁਹਾਡੀ ਵੇਟ ਹੋ ਗਈ ਜੇ ਖਤਮ ਤੇ ਸੂਟ ਆ ਗਏ ਜੇ ਹੈਂਡ ਵਰਕ ਵਾਲੇ। ਚੈੱਕ ਕਰਿਓ, ਇਹਦੇ ਵਿੱਚ ਬਹੁਤ ਸ਼ਾਨਦਾਰ ਕਲਰ ਜੇ, ਬਹੁਤ ਸ਼ਾਨਦਾਰ ਸੂਟ ਜੇ। ਇਹ ਸਾਰਾ ਹੀ ਆਉਂਦਾ ਜੇ ਘੇਰੇ ਦੇ ਉੱਤੇ ਇਹਦੇ ਸ਼ਾਨਦਾਰ ਜਿਹਾ ਪ੍ਰਿੰਟ ਤੇ ਨਾਲ ਆਉਂਦਾ ਜੇ ਹੈਂਡ ਵਰਕ ਦਾ ਸਾਰੇ ਇਹਦੇ ਵਿੱਚ, ਚੈੱਕ ਕਰੋ ਜੀ। ਤੇ ਕੁਆਲਿਟੀ ਫੈਬਰਿਕ ਦੀ ਟੌਪ ਦੀ ਕੁਆਲਿਟੀ ਜੇ, ਟੌਪ ਦਾ ਸੂਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ। ਤੇ ਨਾਲ ਇਹਦੇ ਬਾਟਮ ਆਉਂਦੀ ਜੇ ਰਿਓਨ ਕਾਟਨ ਦੀ, ਦੁਪੱਟਾ ਆਉਂਦਾ ਜੇ ਪਿਓਰ ਦਾ, ਲੇਸਿਸ ਦਾ ਵਰਕ ਜੇ ਦੁਪੱਟੇ ਦੇ ਉੱਤੇ। ਕਲਰ ਮਿਲ ਜਾਣਗੇ ਇਹਦੇ ਵਿੱਚ ਤੁਹਾਨੂੰ। ਪਹਿਲਾਂ ਤਾਂ ਸੂਟ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ।
ਤੇ ਆਹ ਲਓ ਜੀ, ਇਹਦੇ ਵਿੱਚ ਆ ਗਿਆ ਜੇ ਸੈਕਿੰਡ ਕਲਰ। ਬਹੁਤ ਪਿਆਰਾ ਕਲਰ ਜੇ ਇਹ ਵੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਆਨਲਾਈਨ, ਆਫਲਾਈਨ ਜਿੱਦਾਂ ਮਰਜ਼ੀ ਬੁੱਕ ਕਰ ਲਿਓ। ਇਹਦਾ ਰੇਟ ਆਉਣਾ ਜੇ 1090 ਰੁਪਏ, ਸ਼ਿਪਿੰਗ ਹੋਣ ਵਾਲੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਨਾਲ ਵੀ ਬਾਟਮ ਆਉਣੀ ਜੇ ਪਲੇਨ ਤੇ ਪ੍ਰਿੰਟ ਆਉਣਾ ਜੇ ਸੂਟ। ਕੁਆਲਿਟੀ ਫੈਬਰਿਕ ਦੀ ਜਿਹੜੀ ਜੇ ਮੈਂ ਤੁਹਾਨੂੰ ਦੱਸਣਾ, ਬਹੁਤ ਟੌਪ ਦੀ ਜੇ, ਬਹੁਤ ਜ਼ਿਆਦਾ ਸੋਹਣਾ ਸੌਫਟ, ਬਿਲਕੁਲ ਪਿਓਰ ਕਾਟਨ ਜਿਹਨੂੰ ਕਹਿੰਦੇ ਆ, ਉਹ ਸਟੱਫ ਜੇ। ਤੇ ਇਹਦੇ ਨਾਲ ਬਾਟਮ ਜਿਹੜੀ ਜੇ ਪਲੇਨ ਆ, ਦੁਪੱਟਾ ਨਾਲ ਆ ਜਾਣਾ ਜੇ ਪਿਓਰ ਦਾ। ਆਹ ਇਹਦੀ ਬਾਟਮ ਜੇ, ਆ ਲਓ ਜੀ। ਇਹਦੇ ਵਿੱਚ ਆ ਗਿਆ ਜੇ ਆਪਣੇ ਕੋਲ ਕਲਰ ਨੰਬਰ 3। ਜਲਦੀ ਜਲਦੀ ਬੁੱਕ ਕਰ ਲਿਓ। ਇਹਦੇ ਵਿੱਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਨੈਕ ਤੇ ਕੋਈ ਡਿਜ਼ਾਈਨ ਨਹੀਂ ਜੇ ਹੈਗਾ, ਜਿੰਨੀ ਮਰਜ਼ੀ ਲੈਂਥ ਇਹਦੀ ਰੈਡੀ ਕਰ ਲਿਓ, ਓਪਨ ਲੈਂਥ ਜਿਹੜੀ ਇਹਦੀ ਬਣ ਜਾਂਦੀ ਜੇ। ਤੇ ਇਹਦੇ ਨਾਲ ਵੀ ਬਾਟਮ ਸੇਮ ਬੇਸ ਕਲਰ ਦੀ ਮਿਲ ਜੂਗੀ ਜੇ ਆਹ ਵਾਲੀ, ਤੇ ਦੁਪੱਟਾ ਨਾਲ ਮਿਲ ਜੂਗਾ ਜੇ ਪਿਓਰ ਦਾ। ਤੇ ਇੱਕ ਹੋਰ ਸ਼ਾਨਦਾਰ ਜਿਹਾ ਇਹਦੇ ਵਿੱਚ ਆ ਗਿਆ ਜੇ ਕਲਰ ਆਪਣੇ ਕੋਲ ਨੰਬਰ 4। ਸਕਰੀਨਸ਼ਾਟ ਲੈ ਲਿਓ, ਜਲਦੀ ਜਲਦੀ ਬੁੱਕ ਕਰ ਲਿਓ। ਸਾਰੇ ਸੂਟਾਂ ਦੇ ਵਿੱਚ ਹੈਂਡ ਵਰਕ ਹੋਇਆ ਜੇ, ਬਹੁਤ ਸ਼ਾਨਦਾਰ ਹੈਂਡ ਵਰਕ ਜੇ, ਪਾਰਟੀ ਵੇਅਰ ਸੂਟ ਨੇ ਸਾਰੇ ਹੀ। ਤੇ ਇਹ ਹੈਗਾ ਜੇ ਸਮਰ ਕਲੈਕਸ਼ਨ ਦੇ ਵਿੱਚ ਵੈਡਿੰਗ ਵਾਲੇ ਸੂਟ। ਤੇ ਆਹ ਲਓ ਜੀ, ਆਹ ਵੀ ਚੈੱਕ ਕਰਿਓ, ਇੱਕ ਨਵਾਂ ਆਰਟੀਕਲ ਆਇਆ ਜੇ ਤੁਹਾਡੇ ਲਈ ਬਿਲਕੁਲ ਹੈਂਡ ਵਰਕ ਦੇ ਵਿੱਚ। ਇਹਦੀ ਵੀ ਲੈਂਥ ਜਿਹੜੀ ਜੇ, ਇਹਨਾਂ ਦੀ ਵੀ 44 ਤੱਕ ਲੈਂਥ ਬਣ ਜਾਂਦੀ ਜੇ। ਇਹਨਾਂ ਦੀ ਲੈਂਥ ਜਿਹੜੀ ਜੇ 44 ਮੈਂ ਤੁਹਾਨੂੰ ਕਹਿਣ ਡਿਆ, ਪਰ ਇਹਦੀ 47 ਤੱਕ ਲੈਂਥ ਰੈਡੀ ਹੁੰਦੀ ਜੇ, 46, 47 ਤੱਕ। ਲੌਂਗ ਲੈਂਥ ਦੇ ਨਾਲ ਬਹੁਤ ਸੋਹਣੇ ਪਾਕਿਸਤਾਨੀ ਸਟਾਈਲ ਦੇ ਵਿੱਚ ਇਹਨੂੰ ਤੁਸੀਂ ਬਣਾ ਸਕਦੇ ਜੇ, ਜਿਹਦੇ ਵਿੱਚ ਸਾਰੇ ਸੂਟ ਦੇ ਵਿੱਚ ਤੁਹਾਨੂੰ ਹੈਂਡ ਵਰਕ ਮਿਲੂਗਾ। ਚੈੱਕ ਕਰੋ ਜੀ ਇਹਦਾ। ਹੈਂਡ ਵਰਕ ਦੇ ਨਾਲ ਤੁਹਾਨੂੰ ਮਿਲਣਗੀਆਂ ਨੋਟਸ, ਬਹੁਤ ਸੋਹਣੀਆਂ ਬਣੀਆਂ ਹੈਂਡ ਵਰਕ ਦੀਆਂ ਜੋ ਵੀ। ਨਾਲ ਦੁਪੱਟਾ ਪਿਓਰ ਦਾ, ਬਾਟਮ ਜਿਹੜੀ ਜੇ ਮੋਡਲ ਕਾਟਨ ਦੀ। ਤੇ ਇਹ ਸੂਟ ਦਾ ਫੈਬਰਿਕ ਆਉਣਾ ਜੇ ਮਸਲੀਨ ਦਾ, ਪਰ ਮਸਲੀਨ ਇੰਨੀ ਸੋਹਣੀ ਤੇ ਇੰਨਾ ਜ਼ਿਆਦਾ ਸੌਫਟ ਕੱਪੜਾ ਆ ਵੀ ਬਹੁਤ ਜ਼ਿਆਦਾ ਕਮਾਲ ਦਾ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਬੁੱਕ ਕਰ ਸਕਦੇ ਜੇ 1090 ਰੁਪਈਆਂ ਦੇ ਵਿੱਚ ਸਿਰਫ। ਤੇ ਆਹ ਲਓ ਜੀ, ਇਹਦੇ ਵਿੱਚ ਆ ਗਿਆ ਜੇ ਸੈਕਿੰਡ ਕਲਰ। ਚੈੱਕ ਕਰਿਓ, ਪਹਿਲਾਂ ਤਾਂ ਵਰਕ ਚੈੱਕ ਕਰੋ ਜੀ ਇਹਦੇ ਨੈਕ ਦੇ ਉੱਤੇ ਸਾਰਾ ਹੀ। ਬਹੁਤ ਸ਼ਾਨਦਾਰ ਹੈਂਡ ਵਰਕ ਤੇ ਬਹੁਤ ਸੋਹਣਾ ਦੁਪੱਟਾ ਨਾਲ ਤੇ ਬਹੁਤ ਸੋਹਣੀ ਨਾਲ ਇਹਦੇ ਬਾਟਮ। ਆਹ ਲਓ ਜੀ, ਕਲਰ ਚੈੱਕ ਕਰਿਓ ਜੀ ਇਹਨਾਂ ਦੇ, ਬਹੁਤ ਸੋਹਣੇ ਕਲਰ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਇਦਾਂ ਦੇ ਸੂਟ ਜਿਹੜੇ ਤੁਹਾਨੂੰ ਆਪਾਂ ਸਿਆਲ ਦੇ ਵਿੱਚ ਵੈਡਿੰਗ ਸੀਜ਼ਨ 'ਚ ਦਿੱਤੇ ਸੀ, ਜਿਹਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤੇ ਸੀ, ਇਸ ਵਾਰੀ ਇਹ ਆ ਗਏ ਕਾਟਨ ਦੇ ਉੱਤੇ ਤੇ ਬਹੁਤ ਸੋਹਣੇ, ਬਹੁਤ ਜ਼ਿਆਦਾ ਪਿਆਰੇ ਸੂਟ ਨੇ। 1050 ਰੁਪਈਆਂ ਦੀ ਰੇਂਜ ਹੈ ਸਿਰਫ। ਇਹ ਸੂਟ ਤੁਸੀਂ ਅੱਜ ਵੀ ਮਾਰਕੀਟ ਟਰਾਈ ਕਰ ਲਓ, ਇਹ ਤੁਹਾਨੂੰ 1500 ਤੋਂ ਘੱਟ ਸੂਟ ਨਹੀਂ ਮਿਲਣਾ। ਤੇ ਜਿਹਦੇ ਵਿੱਚ ਤੁਸੀਂ ਵੇਖ ਸਕਦੇ ਜੇ ਵਰਕ ਹੈਂਡ ਵਰਕ ਦਾ ਜੇ ਸਾਰਾ ਹੀ, ਇਹਦੇ 'ਚ ਕੋਈ ਮਸ਼ੀਨ ਦਾ ਵਰਕ ਨਹੀਂ ਹੋਇਆ, ਸਾਰਾ ਹੈਂਡ ਵਰਕ ਸੂਟ ਦੇ ਉੱਤੇ ਹੋਇਆ ਜੇ। ਕਲਰ ਆ ਗਿਆ ਜੇ ਸੀ ਗ੍ਰੀਨ।
ਤੇ ਸ਼ਿਪਿੰਗ ਹੈਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ 'ਚ। ਚਾਹੇ ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਲਿਓ, ਆਪਾਂ ਭੇਜ ਦਾਂਗੇ 1050 ਰੁਪਈਆਂ ਦੇ ਨਾਲ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਘਰ ਬਹਿ ਕੇ ਤੁਸੀਂ ਸੋਹਣੇ ਸੋਹਣੇ ਸੂਟ ਆਰਡਰ ਕਰ ਸਕਦੇ ਜੇ ਜੀ। ਤੇ ਲਓ ਜੀ, ਸੋਹਣੇ ਸੋਹਣੇ ਸੂਟ ਤੁਸੀਂ ਵੇਖ ਲਏ ਆ, ਪਾਰਟੀ ਵੀਅਰ ਤੁਹਾਨੂੰ ਮੈਂ ਦਿਖਾਤੇ ਆ, ਗਰਮੀਆਂ ਦੇ ਤੋਹਫੇ ਦੇ ਦਿੱਤੇ ਤੁਹਾਨੂੰ ਆਪਾਂ, ਜਿਹਦੇ ਵਿੱਚ ਤੁਸੀਂ ਗਰਮੀਆਂ ਦੇ ਜੇ ਵਿਆਹ ਵੇਖਣੇ ਆ ਨਾ, ਤੇ ਇਹ ਸੂਟ ਪਾ ਕੇ ਵੇਖ ਸਕਦੇ ਜੇ ਤੁਸੀਂ, ਤੁਹਾਡੀ ਬਜਟ 'ਚ ਸੂਟ ਬਣਨਗੇ। ਤੇ ਇਹੋ ਸੂਟ ਭਾਵੇਂ ਤੁਸੀਂ ਜਦੋਂ ਪਾ ਕੇ ਨਿਕਲੋਗੇ ਤਾਂ ਭਾਵੇਂ ਜਿੰਨੇ ਦਾ ਮਰਜ਼ੀ ਦੱਸ ਦਿਓ ਕਿਸੇ ਨੂੰ, ਕਿਉਂਕਿ ਤੁਹਾਨੂੰ ਪਤਾ ਜਿੰਨੇ ਦਾ ਵੀ ਤੁਸੀਂ ਕਸਟਮਰ ਕਿਸੇ ਨੂੰ ਕਹਿ ਦੋਗੇ ਨਾ, ਅਗਲਾ ਯਕੀਨ ਕਰ ਜਾਂਦਾ ਵੀ ਹਾਂ ਵੀ ਵਾਕਿਆ ਸੂਟ ਇੰਨੇ ਦਾ ਹੈਗਾ ਆ। ਹੈਗਾ ਨਹੀਂ, ਲੱਗਦੇ ਵੀ ਆ ਇਹ ਪਾਰਟੀ ਵੀਅਰ ਸੂਟ ਨੇ ਹੈਂਡ ਵਰਕ ਦੇ ਨਾਲ, ਜਿਨ੍ਹਾਂ ਦਾ ਮੈਂ ਤੁਹਾਨੂੰ ਪਤਾ ਹਰ ਵਾਰੀ ਰੇਟ ਦੇਣਾ ਨਾ ਤੁਹਾਨੂੰ, ਬਹੁਤ ਪਿਆਰੇ ਪਿਆਰੇ ਤੇ ਸਸਤੇ ਤੇ ਟੌਪ ਦੀ ਕੁਆਲਿਟੀ ਦੇ ਨਾਲ ਸੋਹਣੇ ਸੋਹਣੇ ਸੂਟ। ਤੇ ਬਾਕੀ ਜਿਹੜੇ ਸਾਡੇ ਕੰਬੋ ਵਾਲੇ ਸੂਟ ਰੈਡੀ ਹੋਣ ਡਏ ਆ, ਉਹ ਵੀ ਤੁਸੀਂ ਬੁੱਕ ਕਰਵਾ ਸਕਦੇ ਜੇ, ਜਿਨ੍ਹਾਂ ਦੀਆਂ ਮੈਂ ਡੇਲੀ ਵੀਡੀਓ ਤੇ ਸ਼ਾਰਟ ਵੀਡੀਓ ਆਪਣੇ YouTube channel ਤੇ ਤੇ Instagram page ਦੇ ਉੱਤੇ ਪੋਸਟ ਕਰਦਾ। ਤੁਸੀਂ ਉਹਨਾਂ ਦੇ ਵਿੱਚੋਂ ਕਲਰ ਸਿਲੈਕਟ ਕਰਕੇ ਬੁੱਕ ਕਰਕੇ 2500 ਦਾ ਕੰਬੋ ਮਿਸ ਨਾ ਕਰਿਓ, ਲੈ ਸਕਦੇ ਜੇ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ ਵਿਦ ਸਟਿਚਿੰਗ। 2500 ਦੇ ਸੂਟ ਆਪਾਂ ਦੇਣ ਡਏ ਤੁਹਾਨੂੰ ਬਣਾ ਬਣਾ ਕੇ ਸੋਹਣੇ ਸੋਹਣੇ। ਤੇ ਤੁਸੀਂ ਵੀ ਆਪਣਾ ਆਰਡਰ ਮਿਸ ਨਾ ਕਰਿਓ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਮੌਕਾ ਗਵਾ ਨਾ ਲਿਓ, ਜਲਦੀ ਜਲਦੀ ਬੁੱਕ ਕਰ ਲਿਓ। ਲਿਮਟਿਡ ਸਟਾਕ ਰਹਿ ਗਿਆ ਜੇ ਤੇ ਲਿਮਟਿਡ ਹੀ ਆਫਰ ਜੇ। ਫਿਰ ਮਿਲਾਂਗੇ ਤੁਹਾਨੂੰ ਹੁਣ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।